ਮੈਡੀਸਨ ਤੁਹਾਨੂੰ ਫ੍ਰੀ ਮਿਲੀ ਹੈ ਜਾਂ ਪੈਸੇ?
ਫਰੀ ਫਰੀ ਹੈ, ਹਾਂਜੀ।
ਭਗਵੰਤ ਮਾਨ ਵੱਲੋਂ ਜੇ ਆਰਡਰ ਕੀਤੇ ਫ੍ਰੀ ਦਵਾਈਆਂ ਮਿਲਦੀਆਂ, ਹਰ ਇੱਕ ਦਵਾਈ ਅੰਦਰੋਂ ਮਿਲੂਗੀ।
ਹਾਂਜੀ, ਅੰਦਰੋਂ ਮਿਲੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਜਿਹੜਾ ਉਪਰਾਲਾ?
ਇਹ ਸਹੀ ਹੈ, ਸਰਕਾਰ ਚੱਲਦੀ ਜਾਣੀ, ਕੰਮ ਸਹੀ ਹੋ ਰਿਹਾ। ਹਾਂਜੀ।
ਤੇ ਤੁਹਾਨੂੰ ਦਵਾਈਆਂ ਸਾਰੀਆਂ ਹੁਣ ਅੰਦਰੋਂ ਮਿਲੀਆਂ ਕਿ ਬਾਹਰੋਂ ਮਿਲੀਆਂ?
ਅੰਦਰੋਂ ਮਿਲੀਆਂ ਸਾਨੂੰ ਜੀ ਦਵਾਈਆਂ ਸਾਰੀਆਂ।
ਦਵਾਈਆਂ ਸਾਰੀਆਂ ਅੰਦਰੋਂ ਮਿਲੀਆਂ।
ਹਾਂਜੀ।
ਆਹ ਲੱਤ ਹੱਡ ਗੋਡਾ ਪੀੜ ਹੁੰਦਾ ਸੀ, ਉਹਦੇ ਲੈ ਕੇ ਦਿੱਤੀ।
ਅੱਛਾ ਜੀ, ਉਸ ਤੋਂ ਬਾਅਦ
ਹਾਂਜੀ।
ਮੈਂ ਕਿਹਾ ਦਵਾਈ ਜਿਹੜੀ ਮਿਲੀ ਹੈ ਤੁਹਾਨੂੰ ਫ੍ਰੀ ਮਿਲੀ ਹੈ ਜਾਂ ਪੈਸੇ ਲਿੱਤੇ ਆ?
ਆਹ ਤੇ ਫਰੀ ਮਿਲੀ ਇੰਨੀ ਕੁ।
ਤੇ ਬਾਹਰਲੀ ਵੀ ਕੋਈ ਦਵਾਈ ਲਿਖੀ ਆ?
ਆਹ ਲਿਖੀ ਹੋਣੀ ਹੈ।
ਹਾਂਜੀ,
ਵੇਖੀ ਨੀ।
ਇੱਥੇ ਮਿਲੀਆਂ ਨੇ ਸਾਰੀਆਂ ਦਵਾਈਆਂ ਤੁਹਾਨੂੰ?
ਕੀ ਕਹਿੰਦੇ?
ਹੈਂ?
ਦਵਾਈਆਂ ਤੁਹਾਨੂੰ ਸਾਰੀਆਂ ਅੰਦਰੋਂ ਮਿਲੀਆਂ?
ਆਹ ਲਿਖੀ ਵੀ ਹੋਣੀ ਹੋਰ।
ਨਹੀਂ ਨਹੀਂ, ਤੁਹਾਨੂੰ ਦਵਾਈਆਂ ਜਿਹੜੀਆਂ ਲਿਖੀਆਂ ਅੰਦਰ ਉਹਨਾਂ ਨੇ ਕੀ ਕਿਹਾ, ਸਾਰੀਆਂ ਮਿਲ ਗਈਆਂ?
ਮੈਨੂੰ ਇੰਨਾ ਨਹੀਂ ਪਤਾ ਵੀ ਕਿੰਨੀਆਂ ਨੇ ਹੁਣ ਲਿਖੀਆਂ ਕਿੰਨੀਆਂ ਨੇ ਜਾਂ ਤਿੰਨ ਦਿੱਤੀਆਂ ਇਹਨਾਂ ਨੇ।
ਦਵਾਈ ਲੈਣ ਆਏ ਸੀ?
ਅੱਛਾ ਅੱਛਾ, ਮੇਰਾ ਨਾਮ ਪਰਮਿੰਦਰ ਸਿੰਘ।
ਅਹ ਪ੍ਰਵਿੰਦਰ, ਦਵਾਈ ਲੈਣ ਆਏ ਹੋ?
ਹਾਂਜੀ ਸਰ, ਲੈਣਾ
ਇਹ ਦਵਾਈ ਇੱਥੋਂ ਫ੍ਰੀ ਮਿਲਦੀ ਜਾਂ ਪੈਸੇ ਨਾਲ?
ਫ੍ਰੀ ਮਿਲਦੀ ਸਰ।
ਕੋਈ ਦਵਾ- ਬਾਹਰਲੀ ਦਵਾਈ ਵੀ ਡਾਕਟਰਾਂ ਨੇ ਲਿਖੀ ਆ ਕਿ ਇੱਥੋਂ ਲਈ ਸਾਰੀ?
ਵੈਸੇ ਤਾਂ ਇੱਥੋਂ ਵਾਲੀ ਸਰ ਜੀ, ਬਾਕੀ ਲੈ ਕੇ, ਹਾਂਜੀ, ਇੱਥੋਂ ਹੀ ਲੈਣੀ।
ਇੱਥੋਂ ਹੀ ਕਹਿੰਦੇ ਲਓ। ਜੇ ਹੁਣ ਦਵਾਈ ਫ੍ਰੀ ਮਿਲਦੀ ਹੈ, ਕੀ ਕਹਿਣਾ ਚਾਹੋਗੇ ਸਰਕਾਰ ਦੇ ਇਸ ਕੰਮ ਨੂੰ?
ਵਧੀਆ ਗੱਲ ਆ ਸਰ, ਮਾੜੇ ਬੰਦੇ ਨੂੰ ਵਧੀਆ ਮਿਲੀ ਜਾਂਦੀ ਹੈ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਭਗਵੰਤ ਮਾਨ ਜੀ ਦੇ ਵੱਲੋਂ ਦਿਸ਼ਾ ਨਿਰਦੇਸ਼ ਉਹਨਾਂ ਦੀ ਸਰਕਾਰ ਵੱਲੋਂ ਆਏ ਹੈ ਕਿ ਸਾਰੇ ਸਾਰੀਆਂ ਦਵਾਈਆਂ ਸਿਵਲ ਹਸਪਤਾਲ 'ਚੋਂ ਮਿਲਣਗੀਆਂ ਜੀ, ਅਤੇ ਉਸ ਮੁਤਾਬਕ ਮੁਹੱਈਆ ਕਰਾਈਆਂ ਜਾ ਰਹੀਆਂ ਵਾ। ਅਤੇ ਇਹ ਸਕੀਮ ਸਾਡੀ ਛੱਬੀ ਤਰੀਕ ਤੋਂ ਸ਼ੁਰੂ ਹੋਈ ਹੈ ਜੀ, ਅਤੇ ਇਸ ਨੂੰ ਪੂਰੀ ਤਨਦੇਹੀ ਦੇ ਨਾਲ ਅਸੀਂ ਉਹ ਇੰਪਲੀਮੈਂਟ ਕੀਤਾ ਹੈ।
ਅਹ ਕੀ ਕੀ ਫੈਸਿਲਿਟੀਆਂ ਉਹਨਾਂ ਨੇ ਕਹੀਆਂ ਸੀ ਜਿਹੜੀਆਂ ਉਹਨੇ ਦੇਣੀਆਂ ਹੈਗੀਆਂ ਜੀ?
ਐਕਸਰੇ ਅਤੇ ਅਲਟਰਾਸਾਊਂਡ ਇੰਪੈਨਲ ਹੋਸਪਿਟਲਸ ਆ ਜੀ, ਲਿਸਟ ਹੈਗੀ ਆ, ਉਹ ਸਾਡੇ ਕੋਲ ਡਿਸਪਲੇ ਕੀਤੀ ਹੋਈ ਅਸੀਂ, ਅਤੇ ਉਹ ਦਸ ਹੈਗੇ ਅਰਾਊਂਡ, ਦਸ ਅਰਾਊਂਡ ਅਲਟਰਾਸਾਊਂਡ ਸਕੈਨ ਸੈਂਟਰ ਆ, ਅਤੇ ਇੰਨੇ ਦਸ ਗਿਆਰਾਂ ਸਾਡੇ ਕੋਲ ਐਕਸਰੇ ਵਾਲੇ ਸਕੈਨ ਸੈਂਟਰ ਆ। ਅਤੇ ਜੇ ਪਹਿਲਾਂ ਸਾਡੇ ਇੱਥੋਂ ਇਹ ਹੋਣਗੀਆਂ, ਉਸ ਤੋਂ ਬਾਅਦ ਜੇ ਕੋਈ ਮਰੀਜ਼ ਬਾਹਰ ਕਰਵਾਉਣਾ ਚਾਹੁੰਦਾ ਤਾਂ ਉਹ ਸਰਕਾਰੀ ਰੇਟ 'ਤੇ ਬਾਹਰ ਕਰਵਾਊਗਾ ਜੀ,
ਉਹ ਅਹ ਜਿਹੜੇ ਰੇਟ ਤੁਸੀਂ ਫਿਕਸ ਕਰੋਗੇ ਜਾਂ ਉਹਨਾਂ ਦੇ ਦੂਜੇ ਹੋਣਗੇ ਜੀ?
ਜੋ ਗਵਰਨਮੈਂਟ ਦੀਆਂ ਗਾਈਡਲਾਈਨਸ ਮੁਤਾਬਕ ਰੇਟ ਹੈ ਜੀ।
ਜੇ ਗ- ਗੱਲ ਕਰੀਏ ਸਟਾਕ ਦੀ, ਮੈਡੀਸਨ ਦਾ ਸਟਾਕ ਤੁਹਾਡੇ ਕੋਲ ਹੈ ਜਾਂ ਕਮੀਆਂ ਕਾਫੀ ਆ ਰਹੀਆਂ?
ਡਾਕਟਰ ਡਾਕਟਰ
ਨਹੀਂ, ਮੈਡੀਸਨ ਦਾ ਸਟਾਕ ਜੀ ਜਿਹੜਾ ਜਿਹੜੇ ਬਠਿੰਡੇ ਦੇ ਵੇਅਰ ਹਾਊਸ ਤੋਂ ਸਾਨੂੰ ਦਵਾਈ ਮਿਲਦੀ ਹੈ ਉਹ ਉੱਥੋਂ ਆਈ ਹੈ, ਦੂਸਰੀਆਂ ਜੀ ਅਸੀਂ ਆਪ ਇੱਥੋਂ ਪਰਚੇਸ ਕਰਾਂਗੇ ਜੀ।
ਅਤੇ ਦਵਾਈ ਸਾਰੀ ਜਿੰਨੀ ਵੀ ਮਿਲੇਗੀ, ਇਹਦੇ ਕੋਸਟ ਪੈਸੇ 'ਤੇ ਮਿਲੇਗੀ ਜਾਂ ਫਰੀ ਆਫ ਕੋਸਟ ਮਿਲੇਗੀ?
ਦਵਾਈ ਫ੍ਰੀ ਆਫ ਕਾਸਟ ਮਿਲੇਗੀ। ਅੱਗੇ ਵੀ ਫ੍ਰੀ ਆਫ ਕਾਸਟ ਮਿਲਦੀ ਜੀ, ਹੁਣ ਵੀ ਫ੍ਰੀ ਆਫ ਕਾਸਟ ਮਿਲੇਗੀ ਜੀ।
ਪ੍ਰੈਸਕ੍ਰਿਪਸ਼ਨ ਹੁਣ ਬਾਹਰ ਨਹੀਂ ਜਾਏਗੀ ਜੀ?
ਨਹੀਂ ਜੀ, ਬਾਹਰ ਨਹੀਂ ਜਾਏਗੀ।
ਤੇ ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਐਮਰਜੈਂਸੀ ਤੇ, ਐਮਰਜੈਂਸੀ ਦੇ ਵਿੱਚ ਪੇਸ਼ੈਂਟ ਜਿਹੜੇ ਹੈਗੇ ਨੇ ਜ਼ਿਆਦਾ ਰੈਫਰ ਹੋ ਰਹੇ ਨੇ, ਉਹਦਾ ਕੀ ਕਾਰਨ ਹੈਗਾ?
ਉਹਦਾ ਜੀ ਪੇਸ਼ੈਂਟ ਇੱਕ ਤਾਂ ਆਪਣੇ ਕੋਲੋਂ ਪੈਰੀਫਰੀ 'ਤੇ ਆਉਂਦੇ ਆ, ਪੈਰੀਫਰੀ 'ਤੇ ਡਾਕਟਰਸ ਹੈ ਨਹੀਂ ਗੇ, ਉੱਥੋਂ ਆਉਂਦੇ ਪੇਸ਼ੈਂਟ ਜੀ। ਅਤੇ ਉਸ ਤੋਂ ਬਾਅਦ ਦੂਸਰੀ ਗੱਲ ਹੈ ਜੀ, ਸਪੈਸ਼ਲਾਈਜ਼ਡ ਜੇ ਕਈ ਸਹੂਲਤਾਂ ਹੈ ਆਪਣੇ ਕੋਲ, ਕਈ ਕਿਤੇ ਨਾ ਕਿਤੇ ਆ ਕੇ ਉਹਨਾਂ ਨੂੰ ਹਾਇਰ ਸੈਂਟਰ ਦੀ ਲੋੜ ਪੈਂਦੀ ਹੈ, ਤਾਂ ਕਰਕੇ ਰੈਫਰ ਕਰਦੇ ਵੇ।